ਹਾਂਜੀ, ਤੁਹਾਡਾ ਸਵਾਗਤ ਹੈ ਇੱਕ ਨਵੇਂ ਬਲੌਗ ਦੇ ਵਿੱਚ। ਆਪਾਂ ਰੁਕੇ ਸੀ ਆਹ ਢਾਬੇ ਤੇ, ਪੰਜਾਬੀ ਢਾਬਾ, ਮਾਝਾ ਮਾਲਵਾ ਪਾਤੜਾਂ ਸਮਾਣਾ ਪੰਜਾਬੀ ਢਾਬਾ। ਆਪਾਂ ਉਰੇ ਰੁਕੇ ਸੀ ਤੇ ਇੱਥੋਂ ਲੱਗੇ ਹੁਣ ਆਪਾਂ ਚੱਲਣ। ਬਣੇ ਰਹੋ ਆਪਣੇ ਨਾਲ। ਦੇਖਣ ਵਾਲੇ ਸਾਰੇ ਛੋਟੇ ਵੱਡੇ ਸੱਜਣਾ ਮਿੱਤਰਾਂ ਨੂੰ, ਬਜ਼ੁਰਗਾਂ ਨੂੰ, ਮਾਤਾ ਨੂੰ, ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਿੱਘੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਜੀ ਤੀਹ ਨੌ ਦੋ ਹਜ਼ਾਰ ਪੱਚੀ। ਆਪਾਂ ਅੱਜ ਸਫ਼ਰ ਕਰ ਰਹੇ ਹਾਂ ਜੀ ਨੀਮਚ। ਨੀਮਚ ਹੈਗਾ ਇੱਥੋਂ ਕੋਈ ਦਸ ਕੁ ਕਿਲੋਮੀਟਰ। ਰਾਤ ਬਾਰਿਸ਼ ਆ ਗਈ ਸੀ, ਬਾਰਿਸ਼ ਆਉਣ ਕਰਕੇ ਆਪਾਂ ਨੂੰ ਰੋਕਣਾ ਪੈ ਗਿਆ ਜੀ। ਆਪਾਂ ਰੁਕ ਗਏ ਸੀ ਉਰੇ ਪੰਜਾਬੀ ਢਾਬਾ ਹੈ, ਮਾਲਵਾ ਸਮਾਣਾ ਪਾਤੜਾਂ ਢਾਬਾ। ਟਾਈਮ ਹੋ ਰਿਹਾ ਜੀ ਸਾਢੇ ਅੱਠ ਦਾ। ਕੋਈ ਵੀ ਵੀਰ ਆ ਰਿਹਾ ਇੱਧਰ ਨੂੰ ਸਾਈਕਲ ਤੇ ਤਾਂ ਕੁਝ ਗੱਲਾਂ ਦਾ ਖਿਆਲ ਜ਼ਰੂਰ ਰੱਖਣਾ। ਐਮਪੀ ਦੇ ਵਿੱਚ ਆਪਾਂ ਰਾਤ ਨੂੰ ਸਫ਼ਰ ਨਹੀਂ ਕਰਨਾ, ਦਿਨੇ ਦਿਨੇ ਸਫ਼ਰ ਕਰਨਾ। ਦੂਜੀ ਗੱਲ, ਨਿਆ ਗਾਉਂ ਬਾਰਡਰ ਪਾਰ ਕਰਕੇ ਪੰਜਾਬੀਆਂ ਦੇ ਬਹੁਤ ਢਾਬੇ ਨੇ, ਤੁਸੀਂ ਉੱਥੇ ਰੁਕ ਸਕਦੇ ਹੋ। ਉਦੋਂ ਅੱਗੋਂ ਆ ਜਾਓ ਜੀ ਨੀਮਚ। ਨੀਮਚ ਤੋਂ ਪਿੱਛੇ ਵੀ ਬਹੁਤ ਢਾਬੇ ਨੇ। ਫਿਰ ਮਤਸੌਰ, ਜ਼ਾਵਰਾ, ਆਪਾਂ ਇਹ ਰੋਡ ਲਾਈਨ ਤੇ ਚੱਲਣਾ। ਤਕਰੀਬਨ ਸਵੇਰੇ ਆਪਾਂ ਨੇ ਸਾਢੇ ਸੱਤ ਤੋਂ ਸਾਢੇ ਕੁ ਸੱਤ ਵਜੇ ਚੱਲਣਾ, ਛੇ ਵਜੇ ਸਟਾਪ ਮਾਰ ਦੇਣਾ। ਮਤਲਬ ਮਤਸੌਰ ਤੋਂ ਪਹਿਲਾਂ ਆਉਂਦਾ ਮਲਾਰ। ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਮੇਰੇ ਭਾਈਓ।
ਆਪਾਂ ਪਹੁੰਚ ਗਏ ਜੀ ਮਲਾਰਗੜ੍ਹ। ਆਹ ਦੇਖੋ ਇੱਧਰ ਢਾਬੇ ਪੰਜਾਬੀ ਸਰਦਾਰਾਂ ਦੇ, ਜਲੰਧਰ, ਲੁਧਿਆਣਾ, ਸਮਾਣਾ, ਨਾਭਾ, ਪਟਿਆਲਾ, ਭਵਾਨੀਗੜ੍ਹ, ਬੱਦੀ, ਨਾਲਾਗੜ੍ਹ, ਨਵਾਂ ਗਾਉਂ ਬਾਰਡਰ ਪਾਰ ਕਰਕੇ ਤਕਰੀਬਨ ਤਕਰੀਬਨ ਪੰਜਾਬੀਆਂ ਦੇ ਹੀ ਢਾਬੇ ਨੇ। ਵੀਹ ਕੁ ਪਰਸੈਂਟ ਤਾਂ ਹੋ ਗਏ ਬੰਦ, ਕਿਉਂਕਿ ਐਮ ਪੀ ਵਾਲੇ ਜਿਹੜੇ ਮਾਲਕ ਨੇ ਉਹਨਾਂ ਨੇ ਦੇਖਿਆ ਵੀ ਢਾਬੇ ਚੱਲ ਪਏ, ਹੁਣ ਸਰਦਾਰਾਂ ਨੂੰ ਦਵਲ ਦੋਰੋਂ, ਉਹ ਤਾਂ ਬੰਦ ਵੀ ਹੋ ਗਏ। ਨਹੀਂ, ਜਿਹੜੇ ਪੰਜਾਬੀਆਂ ਨੇ ਆਪਣੀ ਜਗ੍ਹਾ ਲੈ ਕੇ ਜਾਂ ਪੱਕਾ ਲਿਖਤ ਪੜ੍ਹਤ ਕਰਕੇ ਕਰਿਆ ਪਿਆ, ਉਹਨਾਂ ਦਾ ਚੱਲੀ ਜਾਂਦਾ। ਜਿਵੇਂ ਆਹ ਦੇਖੋ ਇੱਧਰ ਇੱਕ ਢਾਬੇ ਨੇ ਜਿਹੜੇ ਉਹੀ ਉਹੀ ਚੱਲਦੇ ਨੇ, ਤੇ ਬਾਕੀ ਰਹਿਣ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਜਿਹੜਾ ਯਾਤਰੂ ਵੀਰ ਯਾਤਰਾ ਤੇ ਆ ਰਿਹਾ ਸਾਈਕਲ ਤੇ, ਮੋਟਰਸਾਈਕਲ ਤੇ, ਰਹਿਣ ਦੀ ਕੋਈ ਪ੍ਰੋਬਲਮ ਨਹੀਂ, ਰਹਿ ਸਕਦੇ ਹਾਂ ਆਪਾਂ। ਪੰਜਾਬੀ ਢਾਬੇ ਨੇ, ਸਾਫ ਸੁਥਰੇ ਨੇ, ਵਧੀਆ ਨੇ, ਐਨ ਰਹਿਣ ਦੀ ਕੋਈ ਪ੍ਰੋਬਲਮ ਨਹੀਂ। ਬਸ ਟਾਈਮ ਨਾਲ ਚੱਲੋ, ਟਾਈਮ ਨਾਲ ਬੰਦ, ਆਪਣਾ ਰੁਕੋ, ਆਰਾਮ ਕਰੋ। ਇੱਕ ਆਹ ਹੋਰ ਆ ਗਿਆ ਪੰਜਾਬੀ ਢਾਬਾ, ਪੰਜਾਬ ਲੁਧਿਆਣਾ, ਆਹ ਲੱਗਿਆ ਬੋਰਡ। ਲਓ ਦੇਖੋ, ਕਈ ਜਗ੍ਹਾ ਤਾਂ ਇਕੱਲੇ ਬੋਰਡ ਬੋਰਡ ਹੀ ਰਹਿ ਗਏ। ਇੱਥੋਂ ਜਾਵਰਾ ਹੈਗਾ ਅੱਸੀ ਕਿਲੋਮੀਟਰ, ਰਤਲਾਮ ਹੈਗਾ ਇੱਕ ਸੌ ਦਸ ਪੰਦਰਾਂ ਕਿਲੋਮੀਟਰ, ਤੇ ਉਦੋਂ ਆ ਗਓ ਜੀ ਇੰਦੌਰ ਦੋ ਸੌ ਤੀਹ ਕੁ ਕਿਲੋਮੀਟਰ ਹੈ ਇੱਥੋਂ। ਬਣੇ ਰਹੋ ਆਪਣੇ ਨਾਲ, ਧੰਨਵਾਦ ਵੀਡੀਓ ਕਲਿੱਕ ਲਈ। ਇੱਕ ਆ ਗਿਆ ਨਿਊ ਜੰਮੂ ਹਿਮਾਚਲ ਢਾਬਾ, ਬਿਲਕੁਲ ਪੰਪ ਦੇ ਸਾਹਮਣੇ। ਹਿਮਾਚਲ ਵਾਲਿਆਂ ਦੇ ਵੀ ਰਹਿ ਸਕਦੇ ਹਾਂ ਆਪਾਂ, ਕੋਈ ਬੜੀ ਗੱਲ ਨਹੀਂ ਹੈਗੀ। ਤੇ ਇੱਕ ਆਹ ਆ ਗਿਆ, ਦੇਖੋ ਢਾਬੇ ਹੀ ਬਹੁਤ ਨੇ, ਐਸੀ ਗੱਲ ਨਹੀਂ ਹੈਗੀ, ਆਪਾਂ ਆਰਾਮ ਨਾਲ ਰਹਿ ਸਕਦੇ ਹਾਂ। ਬਾਈ ਜੀ, ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਪਲੀਜ਼ ਸਬਸਕ੍ਰਾਈਬ ਕਰ ਲਓ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਮੋਟੀਵੇਸ਼ਨ ਲਈ, ਹੌਸਲਾ ਬਣਿਆ ਰਹਿੰਦਾ ਵੀਡੀਓ ਬਣਾਉਣ ਲਈ।
ਟਾਈਮ ਹੋ ਗਿਆ ਜੀ ਢਾਈ ਵੱਜ ਗਏ। ਜਾਬਰੇ ਤੋਂ ਤੀਹ ਕਿਲੋਮੀਟਰ ਪਿੱਛੇ। ਹਾਂ ਜੀ, ਸਮਾਂ ਹੋ ਗਿਆ ਪੌਣੇ ਚਾਰ ਦਾ। ਆ ਪਿੱਛੇ ਪਟਿਆਲਾ ਢਾਬਾ ਨਿਕਲੇ ਆਪਾਂ ਰੋਟੀ ਰੋਟੀ ਖਾ ਕੇ। ਹੁਣ ਲੱਗਦੇ ਆ ਲਵੇ ਆਪਾਂ ਜਾਬਰੇ ਦੇ, ਪਹੁੰਚਦੇ ਆ ਜਾਂ ਪਿੱਛੇ ਰਹਿੰਦੇ ਆ, ਦੇਖਦੇ ਆ। ਪੌਣਾ ਕੁ ਘੰਟਾ ਆਪਣਾ ਉਰੇ, ਅੱਧਾ ਪੌਣਾ ਘੰਟਾ ਲੱਗ ਗਿਆ। ਹਾਕ ਮਾਰੀ ਬੰਦੇ ਨੇ ਨਹੀਂ, ਸਾਡੀ ਤਾਂ ਸਲਾਹ ਤੀ ਵੀ ਗਾਹਾਂ ਜਾ ਕੇ ਰੋਟੀ ਖਾਵਾਂਗੇ, ਪਰ ਮੋਹਰ ਲੱਗੀ ਵੀ ਦੀ ਦਾਣੇ ਪਾਣੀ ਤੇ। ਬਣੇ ਰਹੋ ਸਾਡੇ ਨਾਲ। ਹਾਂ ਜੀ, ਆਪਾਂ ਨੂੰ ਇਹ ਭਾਈ ਸਾਹਿਬ ਮਿਲੇ ਨੇ ਐਮਪੀ ਚ, ਬੜਾ ਮਾਣ ਸਤਿਕਾਰ ਕਰਿਆ ਇਹਨਾਂ ਨੇ ਆਪਣਾ, ਨਾਲ ਵਧੀਆ ਪ੍ਰੇਮ ਭਾਵ ਦੀਆਂ ਗੱਲਾਂ ਕਰੀਆਂ ਨੇ
यहाँ से तो आ, लेबड़ा आएगा ना, वहाँ वहाँ पर रात रुके।
ਤੇ ਵਧੀਆ ਬੰਦੇ ਨੇ। ਆਹ ਦੇਖ ਲਓ ਜੀ, ਉੱਤ ਉਹ ਉੱਥੋਂ ਚੜ੍ਹਾਈ ਚੜ੍ਹਨ ਲੱਗਿਆ ਹੌਲੀ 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 ਹੌਲੀ। ਦੇਖ ਲਓ ਕਿਵੇਂ ਚੜ੍ਹਦੀ ਆ। ਆਹ ਦੇਖੋ। ਹਾਂ ਜੀ, ਪੌਣੇ ਛੇ ਹੋ ਗਏ, ਆਪਾਂ ਪਹੁੰਚ ਗਏ ਜਾਬਰੇ। ਹੁਣ ਆਪਾਂ ਦੇਖਦੇ ਹਾਂ ਗੁਰੂ ਘਰ ਕਿੱਥੇ ਕੁ ਨੂੰ ਜਾ ਕੇ ਆਇਆ, ਆਪਾਂ ਨੂੰ ਜਗ੍ਹਾ ਮਿਲਦੀ ਆ ਜਾਂ ਨਹੀਂ ਮਿਲਦੀ। ਜਾਬਰਾ
ਉੱਪਰ ਨਹੀਂ ਹੋਣਾ ਸੀ।
ਸਟੇ ਆਪਣੀ।
ਦੇਖੋ ਜੀ, ਇਹ ਨੇ ਗੁਰੂ ਘਰ ਜਾਵਰਾ। ਉਹ ਆਪਣੇ ਸਾਈਕਲ ਖੜ੍ਹੇ ਨੇ। ਉਰੇ ਆ ਸਕਦੇ ਹਾਂ ਆਪਾਂ, ਠਹਿਰ ਕਰ ਸਕਦੇ ਹਾਂ, ਪਰ ਥੋੜ੍ਹਾ ਜਿਹਾ ਰੋਟੀ ਪਾਣੀ ਦਾ ਪ੍ਰਬੰਧ ਐਵੇਂ ਹੈ ਜੀ, ਜੇ ਤਾਂ ਸੇਵਾਦਾਰ ਹੋਏ ਫਿਰ ਤਾਂ ਰੋਟੀ ਪਾਣੀ ਮਿਲ ਸਕਦਾ, ਨਹੀਂ ਤਾਂ ਫਿਰ ਆਪਾਂ ਨੂੰ ਥੋੜ੍ਹਾ ਮੋਟਾ ਕੁਛ ਆਪਣਾ ਹਲਕਾ ਫੁਲਕਾ ਖਾ ਕੇ ਗੁਜ਼ਾਰਾ ਕਰਨਾ ਪਊਗਾ। ਪਰ ਰਿਹਾਇਸ਼ ਹੋ ਸਕਦੀ ਹੈ, ਆਪਾਂ ਨੂੰ ਸਟੇਅ ਹੋ ਸਕਦੀ ਹੈ ਉਰੇ, ਪਰ ਹੈ ਹੋਲ ਇਹ ਉਰੇ ਅੰਦਰ। ਉੱਪਰ ਗੁਰੂ ਸਾਹਿਬ ਪ੍ਰਕਾਸ਼ ਨੇ, ਉਹ ਉੱਤੇ ਪੌੜੀਆਂ ਚੜ੍ਹ ਕੇ ਗੁਰੂ ਸਾਹਿਬ ਪ੍ਰਕਾਸ਼ ਨੇ, ਅਤੇ ਇਹ ਹੋਲ ਹੈ ਫਰੈਸ਼ ਹੋਣ ਲਈ ਅਤੇ ਬਾਥਰੂਮ ਨਹਾਉਣ ਲਈ ਬਾਕੀ ਪ੍ਰਬੰਧ ਹੈਗਾ। ਥੋੜ੍ਹਾ ਜਿਹਾ ਲੰਗਰ ਦਾ ਪ੍ਰਬੰਧ ਨਹੀਂ ਹੈਗਾ, ਉਹ ਆਪਾਂ ਨੂੰ ਐਡਜਸਟ ਕਰਨਾ ਪਊਗਾ, ਪਰ ਆਪਣਾ ਟਿਕਾਣਾ ਬਹੁਤ ਵਧੀਆ ਬਣ ਸਕਦਾ, ਆਪਾਂ ਆ ਕੇ ਉਰੇ ਸਟੇਅ ਕਰ ਸਕਦੇ ਹਾਂ। ਧੰਨਵਾਦ ਜੀ ਵੀਡੀਓ 'ਚ ਬਣੇ ਰਹਿਣ ਲਈ, ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਮੋਟੀਵੇਸ਼ਨ ਦੇ ਲਈ। ਅਤੇ ਬਾਕੀ ਸਵੇਰੇ ਦੇ ਬਲੌਗ 'ਚ ਮਿਲਦੇ ਹਾਂ ਜੀ। ਆਪਾਂ ਇੱਥੇ ਕਰਦੇ ਹਾਂ ਸਮਾਪਤ ਅੱਜ ਦਾ ਬਲੌਗ। ਧੰਨਵਾਦ ਜੀ। Hello hello hello. ਇਹ ਨਜ਼ਾਰੇ ਨੇ ਜੀ ਜਾਵਰਾ ਸ਼ਹਿਰ ਦੇ। ਆਪਾਂ ਅੱਜ ਗੁਰੂ ਘਰ ਸਟੇਅ ਕੀਤੀ ਹੋਈ ਆ। ਸਵੇਰੇ ਇੱਥੋਂ ਤੁਰਾਂਗੇ। ਅੱਜ ਦਾ ਬਲੌਗ ਆਪਾਂ ਇੱਥੇ ਕਰਦੇ ਹਾਂ ਸਮਾਪਤ, ਤੇ ਸਵੇਰ ਦੇ ਬਲੌਗ ਦੇ ਵਿੱਚ ਮਿਲਾਂਗੇ ਤੁਹਾਨੂੰ। ਵੈਸੇ ਗੁਰਦੁਆਰਾ ਸਾਹਿਬ ਤਾਂ ਛੋਟਾ ਜਿਹਾ, ਪਰ ਚਲੋ ਆਪਣੀ ਸਟੇਅ ਹੋ ਗਈ ਉਰੇ, ਬਹੁਤ ਵਧੀਆ। ਤੇ ਪ੍ਰਸ਼ਾਦਾ ਪਾਣੀ ਵੀ ਕਹਿੰਦੇ ਬਣ ਕੇ ਆ ਜਾਊਗਾ। ਚਲੋ ਵਾਹਿਗੁਰੂ ਦੀ ਅਪਾਰ ਕਿਰਪਾ ਹੋਈ ਹੈ, ਹੈ ਨਾ। ਚਲੋ ਬਾਕੀ ਮਿਲਦੇ ਹਾਂ ਜੀ ਸਵੇਰੇ। ਓਕੇ, ਇੱਥੇ ਬਲੌਗ ਅੱਜ ਦਾ ਆਪਾਂ ਕਰਦੇ ਹਾਂ ਸਮਾਪਤ।